ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ, ਪੰਦਰਾਂ ਮਾਡਲ ਜੀ। ਹਾਂਜੀ, ਸਾਰੀ original Dzire, alloy tyre ਨਵਾਂ ਬਿਲਕੁਲ ਲੱਗਾ ਹੋਇਆ ਜੀ।
ਪੰਦਰਾਂ ਮਾਡਲ Swift Dzire, alloy tyre check ਕਰਾ ਦੇ ਮਿੱਤਰਾ, ਅਲਾਏ ਚੈੱਕ ਕਰਾ ਦੇ, ਬਹੁਤ ਸੋਹਣੇ ਨੇ। ਜੇ ਅਲਾਏ ਚੈੱਕ ਨਾ ਕਰਾਏ ਤਾਂ ਫਿਰ ਗੱਲ ਖਤਮ ਹੈ। ਅੰਦਰੋਂ ਦਿਖਾ, ਪੈਂਦੀ ਆ ਨਾ ਤੱਕ ਚੈਂਪੀਅਨ।
ਹਾਂਜੀ,
ਅਮੇਜ ਆਟੋਮੈਟਿਕ ਬਾਈ ਜੀ, ਜਿਹੜੇ ਬੰਦੇ ਨੂੰ ਚਾਹੀਦੀ ਆ ਤਾਂ ਕਰ ਲਿਓ ਕਾਲ। ਹੋਂਡਾ ਦੀਆਂ ਆਟੋਮੈਟਿਕ ਕਾਰਾਂ ਬਹੁਤ ਘੈਂਟ ਨੇ।
ਇਹਦਾ ਇਹਦਾ ਪੰਜਾਹ ਹਜ਼ਾਰ ਰੁਪਏ ਦੇ ਕੇ ਇਹ ਵੀ।
ਇੱਕ ਲੱਖ ਰੁਪਈਆ ਲੈ ਕੇ ਆਉਣਾ ਬਾਈ ਜੀ, ਸਿਰਫ ਇੱਕ ਲੱਖ ਰੁਪਏ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਤੇਈ ਮਾਡਲ ਕਰੇਟਾ ਦੇ ਮਾਲਕ ਬਣਾਉਣਾ।
ਹਾਂਜੀ,
ਈ ਐਕਸ ਉਹ ਵੀ ਡੀਜ਼ਲ ਦੀ, ਗ੍ਰਿਲ ਚੇਂਜ ਆ, ਰੋਹ ਪੈਂਦਾ ਗੱਡੀ ਦਾ ਪੂਰਾ।
ਡੀਜ਼ਲ ਦੀ। ਹਾਂਜੀ ਹਾਂਜੀ
ਕੰਡੀਸ਼ਨ ਬਾਈ ਇਹਦੀ ਚੰਗੀ ਤਰ੍ਹਾਂ ਦਿਖਾ ਦੇ, ਪਿੱਛੋਂ ਵੀ ਦਿਖਾ ਦੇ ਗੱਡੀ ਤੇ ਅੰਦਰੋਂ ਵੀ ਦਿਖਾ ਦੀ, ਠੀਕ ਹੈ ਨਾ? ਕਿਉਂਕਿ ਮਰੂਤੀ ਲੈਣ ਦੇ ਚਾਹਵਾਨ ਬਹੁਤ ਹੁੰਦੇ ਨੇ, ਚੰਗੀ ਮਰੂਤੀ ਬਹੁਤ ਘੱਟ ਮਿਲਦੀ ਅੱਜ ਦੇ ਸਮੇਂ ਦੇ ਵਿੱਚ। ਲਓ ਜੀ ਕਰੋ ਚੈੱਕ, ਦੋ ਹਜ਼ਾਰ ਅੱਠ ਮਾਡਲ ਆ, ਤੀਹ ਤੱਕ ਤੁਹਾਨੂੰ ਪਾਸਿੰਗ ਮਿਲੂਗੀ, ਬਹੁਤ ਸੋਹਣੀ ਗੱਡੀ ਆ।
ਜੀ। ਡਿਜ਼ਾਇਰ ਦੋ ਹਜ਼ਾਰ ਅਠਾਰਾਂ, ਰਜਿਸਟਰਡ ਉੱਨੀ, ਪੰਜਾਬ ਨੰਬਰ ਦੀ ਕਾਰ ਆ, ਫਸਟ ਓਨਰ ਗੱਡੀ ਆ, ਆਟੋਮੈਟਿਕ ਡੀਜ਼ਲ, ਡੀਜ਼ਲ ਜੀ।
ਹੂੰ ਠੀਕ ਹੈ, ਆਟੋਮੈਟਿਕ, ਕੀ ਬਾਤ ਹੈ, ਆਟੋਮੈਟਿਕ ਡਿਜ਼ਾਇਰ ਲਿਆਏ ਬਾਈ ਤੁਹਾਡੇ ਵਾਸਤੇ।
ਇਹ ਇਹ ਵੀ ਗੱਡੀ ਦਾ ਰੇਟ ਤੁਹਾਨੂੰ ਬਹੁਤ ਵਧੀਆ ਰੇਟ 'ਚ ਗੱਡੀ ਦੇ ਦਾਂਗੇ।
ਹੂੰ
ਇਹ ਗੱਡੀ ਦੇ ਦੂੰਗੇ ਜੀ ਆਪਾਂ ਪੰਜ ਲੱਖ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ। ਆਪਾਂ ਖੜੇ ਆ ਬਾਈ ਮੋਹਾਲੀ ਸ਼ਹਿਰ, ਨੂਰ ਕਾਰ ਪੁਆਇੰਟ ਦੇ ਉੱਤੇ। ਬੋਰਡ ਦਿਖਾ ਦੀ ਮਿੱਤਰਾ, ਪੱਚੀ ਤੋਂ ਤੀਹ ਕਾਰਾਂ ਦਾ ਸਟਾਕ ਦਿਖਾਵਾਂਗੇ, ਇੱਕ ਤੋਂ ਇੱਕ ਚੰਗੀ ਕਾਰ। ਇਹਦੇ ਵਿੱਚ ਬਾਈ ਅੱਜ ਦੇ ਸੈਗਮੈਂਟ ਦੇ ਵਿੱਚ ਉਹ ਬੰਦਿਆਂ ਲਈ ਵੀ ਕਾਰਾਂ ਲੈ ਕੇ ਆਏ ਆ ਜਿਹੜੇ ਕਹਿੰਦੇ ਆ ਯਾਰ ਸੱਠ ਸੱਤਰ ਹਜ਼ਾਰ ਰੁਪਏ ਲਾ ਸਕਦੇ ਆ, ਤੇ ਤੁਹਾਡੇ ਹਰ ਇੱਕ ਦਿਲ ਦੀ ਡਿਮਾਂਡ ਜਿਹੜੀ ਪੂਰੀ ਹੋਊਗੀ। ਤੇ ਬਾਈ ਕੀ ਹਾਲ ਆ, ਕਾਇਮ ਹੋ ਸਿਹਤਾਂ?
ਠੀਕ ਹੈ ਵੀਰ ਜੀ, ਠੀਕ ਹੈ ਵੀਰ, ਬਹੁਤ ਵਧੀਆ, ਬਹੁਤ ਵਧੀਆ ਜੀ। ਸੁਣਾਓ।
ਤੇ ਬਾਈ ਗੱਡੀ ਆਪਾਂ ਇਸ ਹਿਸਾਬ ਨਾਲ ਦੇਣੀ ਆ ਕਿ ਬੰਦਾ ਜਦੋਂ ਗੱਡੀ ਲੈ ਜਾਏ ਇੱਕ ਰੁਪਿਆ ਖਰਚਾ ਨਾ ਹੋਵੇ।
ਬਾ ਬਾ ਕਹਿਣ ਦੀ ਗੱਲ ਨਹੀਂ, ਨਵੀਂ ਕਾਰ ਆ, ਦੋ ਹਜ਼ਾਰ ਦਸ ਮਾਡਲ ਆ ਭਾਜੀ, ਪਾਸਿੰਗ ਕਰਾ ਕੇ ਦਊਂਗੇ ਇਹਨੂੰ, ਤੀਹ ਤੱਕ ਪਾਸ ਹੋਊਗੀ, ਫਸਟ ਓਨਰ ਕਾਰ ਆ, ਪੰਜਾਹ ਹਜ਼ਾਰ ਓਰੀਜਨਲ ਚੱਲੀ ਹੋਈ ਆ।
ਹੂੰ ਜੀ ਠੀਕ ਹੈ,
ਪਾਸ, ਹਾਂਜੀ, ਪਾਸ ਕਰਾ ਕੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਪੰਜਾਹ ਹਜ਼ਾਰ, ਕਿਆ ਬਾਤ ਹੈ। ਪਹਿਲੀ ਵੀੜੀ ਪਹਿਲੀ ਗੱਡੀ ਤੇ ਪਹਿਲੇ ਹੀ ਧਮਾਕਾ ਕਰਤਾ ਬਾਈ ਜੀ।
ਹਾਂ ਹਾਂ ਹਾਂਜੀ,
ਇੱਕ ਲੱਖ ਪੰਦਰਾਂ ਹਜ਼ਾਰ ਦੀ ਦਸ ਮਾਡਲ ਸਪਾਰਕ ਗੱਡੀ, ਬਹੁਤ ਸੋਹਣੀ ਗੱਡੀ ਹੈ ਐਵਰੇਜ ਪੱਖੋਂ ਵੀ ਤੇ ਚਲਾਵੇ ਪੱਖੋਂ ਵੀ।
ਸਪਾਰਕ ਗੱਡੀ ਜੀ ਸਾਰੀ। ਹਾਂਜੀ ਹਾਂਜੀ।
ਤੇ ਅੱਗੇ ਆ ਗਈ ਡਿਜ਼ਾਇਰ।
ਅੱਗੇ ਆ ਗਈ ਡਿਜ਼ਾਇਰ ਜੀ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਫਸਟ ਓਨਰ ਗੱਡੀ ਆ, ਸਾਰੀ ਓਰੀਜਨਲ ਆ, ਵੀ ਐਕਸ ਆਈ।
ਹੂੰ ਠੀਕ ਹੈ, ਠੀਕ ਹੈ ਜੀ।
ਬਹੁਤ ਚਾਰ ਲੱਖ ਦੀ ਡਿਮਾਂਡ ਹੈ ਇਹਦੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਕਾਰ ਦੇ ਦੂੰਗਾ, ਪੰਦਰਾਂ ਮਾਡਲ ਜੀ।
ਹੂੰ
ਹਾਂਜੀ, ਸਾਰੀ original Dzire, alloy tyre ਨਵਾਂ ਬਿਲਕੁਲ ਲੱਗਾ ਹੋਇਆ ਜੀ।
ਪੰਦਰਾਂ ਮਾਡਲ Swift Dzire, alloy tyre check ਕਰਾ ਦੇ ਮਿੱਤਰਾ, ਅਲਾਏ ਚੈੱਕ ਕਰਾ ਦੇ, ਬਹੁਤ ਸੋਹਣੇ ਨੇ। ਜੇ ਅਲਾਏ ਚੈੱਕ ਨਾ ਕਰਾਏ ਤਾਂ ਫਿਰ ਗੱਲ ਖਤਮ ਹੈ। ਅੰਦਰੋਂ ਦਿਖਾ, ਪੈਂਦੀ ਆ ਨਾ ਤੱਕ ਚੈਂਪੀਅਨ। ਬਸ ਬਾਈ ਜੀ ਇਹਦੀ ਡਾਊਨ ਪੇਮੈਂਟ ਦੱਸ ਦਿਓ ਕਿੰਨੀ।
ਇਹਦੀ ਡਾਊਨ ਪੇਮੈਂਟ ਸਿਰਫ ਪੰਜਾਹ ਹਜ਼ਾਰ ਰੁਪਏ ਦੇ ਕੇ ਬਾਕੀ ਦਾ ਲੋਨ ਕਰਾ ਦਾਂਗੇ।
ਲਓ ਜੀ ਪੰਜਾਹ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਮਾਲਕ ਬਣਾ ਦੇਣਾ ਡਿਜ਼ਾਇਰ ਕਾਰ ਦੇ।
ਹਾਂਜੀ, ਡਿਜ਼ਾਇਰ ਦਾ ਜੀ।
ਤੇ ਅੱਗੇ ਤੋਹਫਾ।
ਅੱਗੇ ਆ ਜੀ ਕਰੇਟਾ, ਦੋ ਹਜ਼ਾਰ ਤੇਈ, ਰਜਿਸਟਰਡ ਚੌਵੀ, ਫਸਟ ਓਨਰ ਗੱਡੀ ਆ, ਸੱਤਰ ਹਜ਼ਾਰ ਕੰਪਨੀ ਰਿਕਾਰਡ ਆ, ਦੋਨੋਂ ਚਾਬੀਆਂ ਫੁੱਲ ਇੰਸ਼ੋਰਡ ਆ, E X diesel ਜੀ, ਟੌਪ ਵਾਲਾ ਬਣਾਈ ਹੋਈ ਆ, ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਦਾ ਜੀ, ਸਾਰੀ ਓਰੀਜਨਲ ਗੱਡੀ ਆ, ਇੱਕ ਕਲਮ ਟੱਚ ਵੀ ਨਹੀਂ ਹੈਗੀ ਗੱਡੀ ਜੀ।
ਹੂੰ ਠੀਕ ਹੈ, E X diesel, ਕੀ ਬਾਤ ਹੈ। ਹੂੰ ਠੀਕ ਹੈ, ਇੱਕ ਕਲਮ ਵੀ ਨਹੀਂ ਟੱਚ ਹੋਈ ਹੋਈ ਬਾਈ ਜੀ, ਜਮਾ ਤੋਹਫਾ ਪੀਸ ਆ, ਸ਼ੋਰੂਮ ਕੰਡੀਸ਼ਨ ਦੀ ਕਾਰ ਆ, ਅੰਦਰੋਂ ਬਾਹਰੋਂ ਜਮਾ ਨਵੀਂ।
ਹਾਂਜੀ,
ਤੇ ਰੇਟ
ਇਹ ਇਹਦੀ ਡਿਮਾਂਡ ਹੈਗੀ ਹੈ ਜੀ ਆਪਣੀ ਸਾਢੇ ਤੇਰਾਂ ਲੱਖ ਰੁਪਏ ਦੀ, ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ, ਬਾਰਾਂ ਲੱਖ ਰੁਪਏ ਲੋਨ ਕਰਾ ਦਾਂਗੇ।
ਹਾਂ ਇੱਕ ਲੱਖ ਰੁਪਈਆ ਲੈ ਕੇ ਆਉਣਾ ਬਾਈ ਜੀ, ਸਿਰਫ ਇੱਕ ਲੱਖ ਰੁਪਏ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਤੇਈ ਮਾਡਲ ਕਰੇਟਾ ਦੇ ਮਾਲਕ ਬਣਾਉਣਾ E X, ਉਹ ਵੀ ਡੀਜ਼ਲ ਦੀ, ਗ੍ਰਿਲ ਚੇਂਜ ਆ, ਰੋਹ ਪੈਂਦਾ ਗੱਡੀ ਦਾ ਪੂਰਾ।
ਹਾਂਜੀ, ਡੀਜ਼ਲ ਦੀ। ਹਾਂਜੀ।
ਤੇ ਅੱਗੇ ਆ ਗਈ ਅਮੇਜ।
ਇਹ ਆ ਗਈ ਹੋਂਡਾ ਅਮੇਜ਼, ਦੋ ਹਜ਼ਾਰ ਪੰਦਰਾਂ ਮਾਡਲ ਆ, ਫਸਟ ਓਨਰ ਗੱਡੀ ਆ, ਆਟੋਮੈਟਿਕ ਕਾਰ ਆ, ਸਾਰੀ ਓਰੀਜਨਲ ਗੱਡੀ ਆ ਜੀ, ਫੁੱਲ ਇੰਸ਼ੋਰਡ ਆ, ਦੋਨੋਂ ਚਾਬੀਆਂ ਨਾਲ ਆ ਗੱਡੀ ਦੀਆਂ।
ਕਿਆ ਬਾਤ ਹੈ। ਹੂੰ ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੀ ਲਾਸਟ, ਪੈਟਰੋਲ ਦੀ ਜੀ।
ਡੀਜ਼ਲ ਦੀ ਕਾਰ, ਪੈਟਰੋਲ ਦੀ, ਠੀਕ ਹੈ, ਆਟੋਮੈਟਿਕ।
ਹਾਂਜੀ, ਆਟੋਮੈਟਿਕ ਜੀ।
ਕਿਆ ਬਾਤ ਹੈ, ਸੋਨੇ ਤੇ ਸੁਹਾਗਾ ਕਰਤਾ।
ਹਾਂਜੀ,
ਅਮੇਜ ਆਟੋਮੈਟਿਕ ਬਾਈ ਜੀ, ਜਿਹੜੇ ਬੰਦੇ ਨੂੰ ਚਾਹੀਦੀ ਆ ਤਾਂ ਕਰ ਲਿਓ ਕਾਲ। ਹੋਂਡਾ ਦੀਆਂ ਆਟੋਮੈਟਿਕ ਕਾਰਾਂ ਬਹੁਤ ਘੈਂਟ ਨੇ।
ਇਹਦਾ ਇਹਦਾ ਪੰਜਾਹ ਹਜ਼ਾਰ ਰੁਪਏ ਦੇ ਕੇ ਇਹ ਵੀ ਆਪਾਂ ਲੋਨ, ਬਾਕੀ ਦਾ ਲੋਨ ਕਰਾ ਦਾਂਗੇ।
ਪੰਜਾਹ ਹਜ਼ਾਰ,
ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ, ਬਾਕੀ ਦਾ ਲੋਨ।
ਲਓ ਜੀ, ਪੰਜਾਹ ਪੰਜਾਹ ਹਜ਼ਾਰ ਚੱਕ ਲਿਆ, ਉਹ ਧੁੱਕੀ ਕੱਢਦੇ ਜਾਂਦਾ ਬਾਈ, ਪੰਜਾਹ ਹਜ਼ਾਰ ਦੀ ਮਾਲਕ ਬਣਾ ਦੇਣਾ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਅੱਗੇ ਆਈ ਟਵੰਟੀ ਖੜੀ ਆ ਵੀਰੇ।
ਆਈ ਟਵੰਟੀ ਦੋ ਹਜ਼ਾਰ ਸਤਾਰਾਂ ਮਾਡਲ ਆ, ਸੱਠ ਹਜ਼ਾਰ ਚੱਲੀ ਆ, ਡੀਜ਼ਲ ਸਪੋਰਟਸ, ਸਾਰੀ ਓਰੀਜਨਲ ਗਾਰੰਟੀ, ਪੂਰੀ ਗਾਰੰਟੀ ਦੋਗੇ, ਬੰਪਰ ਵੀ ਪੇਂਟ ਨਹੀਂ ਕਰਦੇ ਜੀ।
ਠੀਕ ਹੈ, ਕਿਆ ਬਾਤ ਹੈ।
ਅਲਾਏ ਟਾਇਰ ਨਵਾਂ ਲੱਗਿਆ ਕਾਰ ਦਾ ਜੀ।
ਹੂੰ
ਗੱਡੀ ਡਿਮਾਂਡ ਹੈਗੀ ਇਹਦੀ ਛੇ ਲੱਖ ਰੁਪਏ ਦੀ ਜੀ, ਇਹ ਦੇ ਦਾਂਗੇ ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਲਾਸਟ ਜੀ।
ਠੀਕ ਹੈ। ਪੰਜ ਲੱਖ ਅੱਸੀ ਹਜ਼ਾਰ ਦੀ ਡੀਜ਼ਲ ਸਪੋਰਟਸ, ਅੱਸੀ ਹਜ਼ਾਰ ਲਿਆਓ ਬਾਈ ਜੀ, ਅੱਸੀ ਹਜ਼ਾਰ ਚ ਤੁਹਾਨੂੰ ਆਈ ਟਵੰਟੀ ਦੇ ਦੇਣੀ ਆ ਸਪੋਰਟਸ ਡੀਜ਼ਲ ਦੀ, ਉਹ ਵੀ।
ਅੱਸੀ ਹਜ਼ਾਰ ਰੁਪਏ ਦੀ, ਪੰਜ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ। ਹਾਂਜੀ, ਡੀਜ਼ਲ ਦੀ ਜੀ, ਡੀਜ਼ਲ ਦੀ।
ਠੀਕ ਹੈ ਨਾ ਵੀਰੇ? ਤੇ ਅੱਗੇ ਖੜੀ ਆ ਕੇ ਦਸ।
ਕੇ ਟੈਨ ਆ ਜੀ, ਫਸਟ ਓਨਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ, ਸਾਰੀ ਓਰੀਜਨਲ ਆ ਗੱਡੀ ਜੀ, ਫਸਟ ਓਨਰ, ਫੁੱਲ ਇੰਸ਼ੋਰਡ ਆ ਕਾਰ ਜੀ।
ਹੂੰ ਠੀਕ ਹੈ, ਠੀਕ ਹੈ ਵੀਰੇ।
ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਰੁਪਏ ਦੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ ਵੀ ਐਕਸ ਆਈ।
ਦੋ ਲੱਖ ਪਚਾਸੀ ਹਜ਼ਾਰ ਦੀ ਵੀ ਐਕਸ ਆਈ ਆ ਬਾਈ ਗੱਡੀ।
ਹਾਂਜੀ ਹਾਂਜੀ ਹਾਂਜੀ।
ਅੰਦਰੋਂ ਚੈੱਕ ਕਰੋ, ਜਿੰਨਾ ਚਿਰ ਅੰਦਰੋਂ ਗੱਡੀ ਨਹੀਂ ਨਾ ਦੇਖਦੇ, ਥੋੜੀਆਂ ਅੱਖਾਂ ਨਹੀਂ ਕਹਿੰਦੀਆਂ ਵੀ ਵਾਹ ਲਾਜਵਾਬ ਆ।
ਇਹਦੇ ਪਰ ਦੋ ਲੱਖ ਤੀਹ ਹਜ਼ਾਰ ਦਾ ਲੋਨ ਕਰਾ ਦਾਂਗੇ ਜੀ, ਪੰਜਾਹ ਹਜ਼ਾਰ ਰੁਪਏ ਦੇ ਗੱਡੀ ਲੈ ਜਾ ਸਕਦੇ ਜੀ।
ਹਾਂ, ਤੀਹ ਹਜ਼ਾਰ ਦਾ ਲੋਨ ਹੋ ਜਾਊਗਾ, ਫਿਰ ਤਾਂ ਦੋ ਅੱਸੀ ਦੀ ਰਹਿ ਗਈ, ਪੰਜ ਹਜ਼ਾਰ ਡਿਸਕਾਊਂਟ ਖੜੇ ਪੈਰੀ ਕਰਤਾ।
ਹਾਂਜੀ ਹਾਂ, ਤੀਹ ਨਾ ਦੋ ਅੱਸੀ, ਹਾਂਜੀ, ਦੋ ਦੋ ਅੱਸੀ ਦੀ ਕਾਰ ਜੀ, ਤੀਹ ਹਜ਼ਾਰ ਰੁਪਏ ਦੇ ਕੇ ਬਾਕੀ ਦਾ ਲੋਨ ਕਰਾ ਦਾਂਗੇ, ਡਾਊਨ ਪੇਮੈਂਟ ਤੀਹ ਹਜ਼ਾਰ ਰੁਪਈਆ।
ਹੂੰ ਅੱਛਾ, ਡਾਊਨ ਪੇਮੈਂਟ ਤੀਹ ਹਜ਼ਾਰ ਰੁਪਿਆ।
ਤੇ ਹਾਂਜੀ ਹਾਂਜੀ
ਲਓ ਜੀ, ਤੀਹ ਹਜ਼ਾਰ ਰੁਪਏ ਦੇ ਵਿੱਚ ਮਾਲਕ ਬਣਾਉਣਾ ਤੁਹਾਨੂੰ ਕੇ ਦਸ ਦਾ, ਤੋਹਫਾ ਵੀਜ਼ਾ ਝਰੀਟ ਵੀ ਨਹੀਂ ਹੈਗੀ ਗੱਡੀ ਦੇ ਉੱਤੇ।
ਹਾਂਜੀ
ਤੇ ਇੱਧਰ ਥਾਰ ਖੜੀ ਆ ਉੱਨੀ ਉੱਨੀ, ਨੰਬਰ ਵੀ ਪੇਡ।
ਹਾਂਜੀ। ਪੇਡ ਨੰਬਰ ਆ, ਪੰਜਾਬ ਨੰਬਰ ਦੀ ਕਾਰ ਆ, ਫਸਟ ਓਨਰ ਗੱਡੀ ਆ, ਦੋ ਹਜ਼ਾਰ ਤੇਈ ਮਾਡਲ ਆ।
ਹੂੰ ਤੇਈ ਮਾਡਲ, ਠੀਕ ਹੈ ਵੀਰੇ,
ਹਾਂਜੀ, ਸਾਰੀ ਓਰੀਜਨਲ ਕਾਰ ਆ ਜੀ, ਟੋਟਲ ਓਰੀਜਨਲ, ਚਾਲੀ ਹਜ਼ਾਰ ਕੰਪਨੀ ਰਿਕਾਰਡ ਆ ਸਾਰਾ, ਚੈੱਕ ਵੀ ਕਰਾ ਸਕਦੇ ਦੋਨੋਂ ਚਾਬੀਆਂ, ਫੁੱਲ ਇੰਸ਼ੋਰਡ ਆ।
ਠੀਕ ਹੈ।
ਸਵਾ ਚੌ ਫੋਰ ਬਾਈ ਟੂ ਜੀ, ਟੂ ਡੀਜ਼ਲ, ਤੇਈ ਮਾਡਲ ਜੀ।
ਫੋਰ ਬਾਈ ਫੋਰ ਆ ਕਿ ਟੂ ਆ? ਫੋਰ ਬਾਈ ਟੂ, ਠੀਕ ਹੈ। ਤੇਈ ਮਾਡਲ, ਠੀਕ ਹੈ। ਤੇ ਰੇਟ?
ਹਾਂਜੀ, ਇਹ ਇਹ ਰੇਟ ਦੇ ਦਾਂਗੇ ਗੱਡੀ ਸਵਾ ਚੌਦਾਂ ਹੀ ਡਿਮਾਂਡ ਇਹਦੀ, ਗੱਡੀ ਦੇ ਦਾਂਗੇ ਲਾਸਟ ਸਾਢੇ ਤੇਰਾਂ ਲੱਖ ਰੁਪਏ ਦੀ।
ਹਾਂ, ਸਾਢੇ ਤੇਰਾਂ ਲੱਖ ਦੀ ਗੱਡੀ ਮਿਲ ਜੂ ਬਾਈ।
ਹਾਂਜੀ
ਰੇਟ ਵਾਈਜ਼ ਚੈੱਕ ਕਰ ਲਿਓ, ਕੰਪੈਰੀਜ਼ਨ ਕਰ ਲਿਓ, ਸਹੀ ਆ ਮੇਰੇ ਹਿਸਾਬ ਨਾਲ।
ਹਾਂਜੀ ਹਾਂ, ਬਿਲਕੁਲ ਸਹੀ ਰੇਟ ਆ ਜੀ, ਸਾਰੀ ਓਰੀਜਨਲ ਆ, ਸਾਰੀ ਸਾਰੀ ਓਰੀਜਨਲ ਕਾਰ ਆ, ਫੁੱਲ ਗਾਰੰਟੀ ਹੋਊਗੀ ਕਾਰ ਦੀ।
ਤੇ ਉੱਦਾਂ ਬਾਈ ਭੀੜ 'ਚ ਖੜੀ ਆ ਗੱਡੀ, ਚੰਗੀ ਤਰ੍ਹਾਂ ਦਿਖਾ। ਹੂੰ ਕੋਈ ਸਕ੍ਰੈਚ ਗਰੂ ਸਾਈਡ ਤੇ?
ਮੈਂ ਕਹਿੰਦਾ ਕੋਈ ਗਾਰੰਟੀ ਆ ਪੂਰੀ ਕਾਰ ਦੀ ਜੀ, ਨਵੀਂ ਗੱਡੀ ਆ।
ਠੀਕ ਹੈ, ਅੱਖਾਂ ਮੀਚ ਕੇ ਬੰਦਾ ਆ ਜੇ।
ਅੱਖਾਂ ਮੀਚ ਕੇ ਜਦ ਮਰਜ਼ੀ ਆ ਜਾਵੇ, ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਹੋਰ ਵੀ ਉਹਨੂੰ ਡਿਸਕਾਊਂਟ ਦੇ ਦਾਂਗੇ, ਪੂਰਾ ਮਾਨਤਾਨ ਕਰਕੇ ਭੇਜਾਂਗੇ।
ਲਓ ਜੀ, ਇਹਦੇ ਵਿੱਚੋਂ ਅੱਛਾ ਡਾਊਨ ਪੇਮੈਂਟ ਕਿੰਨੀ ਲੈ ਕੇ ਆਵੇ?
ਡਾਊਨ ਪੇਮੈਂਟ ਇਹਦਾ ਬਾਰਾਂ ਲੱਖ ਦਾ ਲੋਨ ਕਰਾ ਦਾਂਗੇ ਜੀ, ਪਿੱਛੇ ਡੇਢ ਲੱਖ ਰੁਪਏ ਦੇ ਗੱਡੀ ਜਾ ਸਕਦੀ, ਥੋੜ੍ਹਾ ਬਹੁਤਾ ਕਰ ਦਾਂਗੇ।
ਪਿੱਛੇ ਕੀ ਰਹਿ ਗਿਆ ਫਿਰ? ਰੇਟ ਚੋਂ ਮਾਣ ਵੀ ਕਰਨਾ, ਹਾਂ ਮਾਣਦਾਨ ਵੀ ਹੋ ਜੂ, ਉਸ ਹਿਸਾਬ ਨਾਲ ਡਾਊਨ ਪੇਮੈਂਟ ਲੈ ਆਇਓ।
ਹਾਂ,
ਠੀਕ ਹੈ ਵੀਰੇ। ਤੇ ਆ ਜਾ ਮਿੱਤਰ ਅੱਗੇ ਅੱਗੇ।
ਇੱਧਰ ਖੜੀ ਆ ਬਾਈ ਜੀ ਸਕਾਰਪੀਓ ਗੱਡੀ, ਤੇ ਇਹਦੇ ਬਾਰੇ ਦੱਸੋ ਪਹਿਲਾਂ।
ਸਕਾਰਪੀਓ ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ, ਸਾਰੀ ਓਰੀਜਨਲ ਆ ਗੱਡੀ, ਬੰਪਰ ਟੂ ਬੰਪਰ, ਨੱਬੇ ਹਜ਼ਾਰ ਕੰਪਨੀ ਰਿਕਾਰਡ ਆ ਸਾਰਾ ਇਹਦਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਵੀਰੇ।
ਕੈਪਟਨ ਸੀਟਾਂ ਵਾਲੀ ਆ ਗੱਡੀ ਜੀ।
ਹੂੰ
ਇਹ ਗੱਡੀ ਦੇ ਦਾਂਗੇ ਜੀ ਆਪਾਂ ਤੇਰਾਂ ਲੱਖ ਰੁਪਏ ਦੀ ਕਾਰ।
ਤੇਰਾਂ ਲੱਖ ਦੀ ਕੈਪਟਨ ਸੀਟਾਂ ਵਾਲੀ ਐਸ ਦਸ।
ਹਾਂਜੀ, ਕੈਪਟਨ ਸੀਟਾਂ ਐਸ ਦਸ ਜੀ, ਨਵੀਂ ਗੱਡੀ ਹੈ ਬਿਲਕੁਲ ਜੀ।
ਠੀਕ ਹੈ ਵੀਰੇ। ਇਹਦੇ ਤੇ ਕਿੰਨੇ ਦਾ ਲੋਨ ਕਰਾ ਦੋਗੇ?
ਇਹਦੇ ਪਰ ਲੋਨ ਹੋ ਜਾਊਗਾ ਜੀ ਗਿਆਰਾਂ ਲੱਖ ਰੁਪਈਆ।
ਦੋ ਲੱਖ ਰਹਿ ਗਿਆ ਬਸ ਡਾਊਨ ਪੇਮੈਂਟ ਦਾ।
ਹਾਂਜੀ, ਦੋ ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਗੱਡੀ ਲਿਆ ਸਕਦੇ ਆ ਜੀ।
ਕੀ ਬਾਤ ਹੈ। ਤੇ ਇੱਧਰ?
ਇਹ ਆ ਜੀ ਸਵਿਫਟ ਦੋ ਹਜ਼ਾਰ ਚੌਦਾਂ ਮਾਡਲ ਆ, ਫਸਟ ਓਨਰ ਗੱਡੀ ਆ, ਵੀ ਐਕਸ ਆਈ, ਪੰਜਾਹ ਹਜ਼ਾਰ ਕੰਪਨੀ ਰਿਕਾਰਡ ਚੱਲੀ ਹੈ ਇਹ ਵੀ।
ਹੂੰ ਠੀਕ ਹੈ ਵੀਰੇ। ਹੂੰ
ਇਹਦੀ ਗੱਡੀ ਡਿਮਾਂਡ ਹੈਗੀ ਚਾਰ ਲੱਖ ਰੁਪਏ ਦੀ।
ਚਾਰ ਲੱਖ ਦੀ
ਹਾਂਜੀ, ਇਹ ਗੱਡੀ ਦੇ ਦਾਂਗੇ ਆਪਾਂ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਕਰ ਦੇ ਦਾਂਗੇ ਲਾਸਟ ਜੀ। ਸਵਾ ਸਵਾ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਤੇ ਪੰਜਾਹ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ।
ਡਾਊਨ ਪੇਮੈਂਟ। ਹੂੰ ਲਿਆਓ ਬਾਈ। ਤੇ ਅੱਗੇ ਬਾਈ ਰੇਟ ਦੱਸ ਦਿਓ ਪਹਿਲਾਂ।
ਰੇਟ ਇਹਦਾ ਪੈਂਹਠ ਹਜ਼ਾਰ ਰੁਪਏ ਰੇਟ ਆ ਗੱਡੀ ਦਾ।
ਪੈਂਹਠ ਹਜ਼ਾਰ ਦੀ ਗੱਡੀ ਮਿਲ ਜੂ ਬਾਈ ਜੀ ਮਰੂਤੀ ਅੱਠ ਸੌ, ਕੰਡੀਸ਼ਨ ਬਾਈ ਬਹੁਤ ਸੋਹਣੀ ਆ।
ਅੱਠ ਸੌ ਦੋ ਦੋ ਹਜ਼ਾਰ ਅੱਠ ਮਾਡਲ ਆ, ਪੀ ਬੀ ਪੈਂਹਠ ਨੰਬਰ ਆ ਕਾਰ ਦਾ।
ਹੂੰ ਠੀਕ ਹੈ।
ਇਹ ਤੀਹ ਤੱਕ ਪਾਸ ਕਰਾ ਕੇ ਦੇਵਾਂਗੇ।
ਦੋ ਹਜ਼ਾਰ ਤੀਹ ਤੱਕ ਪੈਂਹਠ ਹਜ਼ਾਰ ਦੇ ਵਿੱਚ ਪਾਸ ਕਰਾ ਕੇ।
ਹਾਂਜੀ, ਪੈਂਹਠ ਹਜ਼ਾਰ ਰੁਪਏ ਦੀ ਕੋਈ ਮਾਰਜ ਉਹ ਨਹੀਂ ਹੈਗਾ, ਬਾਰਗੇਨਿੰਗ ਨਹੀਂ ਹੋਣੀ ਹੈਗੀ, ਇਹ ਫਿਕਸ ਰੇਟ ਆ ਇਹ।
ਇਹਦੇ ਚੋਂ ਤਾਂ ਹੁਣ ਕੀ ਬਾਰਗੇਨਿੰਗ ਕਰਨੀ ਆ, ਤੀਹ ਤੱਕ ਪਾਸਿੰਗ ਕਰਾ ਕੇ ਦੋਗੇ ਜਾਣੀ।
ਹਾਂ, ਪੈਂਹਠ ਹਜ਼ਾਰ ਰੁਪਏ ਚ ਕਰਾ ਕੇ ਦੇਵਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ,
ਕੰਡੀਸ਼ਨ ਬਾਈ ਇਹਦੀ ਚੰਗੀ ਤਰ੍ਹਾਂ ਦਿਖਾ ਦੇ, ਪਿੱਛੋਂ ਵੀ ਦਿਖਾ ਦੇ ਗੱਡੀ ਤੇ ਅੰਦਰੋਂ ਵੀ ਦਿਖਾ ਦੀ, ਠੀਕ ਹੈ ਨਾ? ਕਿਉਂਕਿ ਮਰੂਤੀ ਲੈਣ ਦੇ ਚਾਹਵਾਨ ਬਹੁਤ ਹੁੰਦੇ ਨੇ, ਚੰਗੀ ਮਰੂਤੀ ਬਹੁਤ ਘੱਟ ਮਿਲਦੀ ਅੱਜ ਦੇ ਸਮੇਂ ਦੇ ਵਿੱਚ। ਲਓ ਜੀ ਕਰੋ ਚੈੱਕ, ਦੋ ਹਜ਼ਾਰ ਅੱਠ ਮਾਡਲ ਆ, ਤੀਹ ਤੱਕ ਤੁਹਾਨੂੰ ਪਾਸਿੰਗ ਮਿਲੂਗੀ, ਬਹੁਤ ਸੋਹਣੀ ਗੱਡੀ ਆ। ਜਿਹੜੇ ਬਾਈ ਨੂੰ ਚਾਹੀਦਾ ਸਿੰਗਲ ਪੀਸ ਆ, ਫਟਾਫਟ ਕਾਲ ਕਰ ਲਓ, ਸਕਰੀਨ ਤੇ ਨੰਬਰ ਚੱਲਦੇ ਨੇ। ਜਿਹੜਾ ਆ ਗਿਆ ਪਹਿਲਾਂ ਗੱਡੀ ਉਹਦੀ, ਜਾਂ ਜਿਹਨੇ ਪਹਿਲਾਂ ਸਾਈ ਪਾਤੀ ਗੱਡੀ ਉਹਦੀ, ਠੀਕ ਹੈ ਨਾ ਵੀਰੇ?
ਬਸ
ਜਿਹਨੇ ਪਹਿਲਾਂ ਸਾਈ ਪਾਤੀ ਗੱਡੀ ਉਹਦੀ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਉਹਦੀ ਗੱਡੀ ਜੀ।
ਤੇ ਅੱਗੇ ਆ ਗਈ।
ਅੱਗੇ ਆ ਗਈ ਜੀ ਹੋਂਡਾ ਸਿਟੀ, ਦੋ ਹਜ਼ਾਰ ਸੋਲਾਂ ਮਾਡਲ, ਫਸਟ ਓਨਰ ਗੱਡੀ ਆ, ਅਲਾਏ ਟਾਇਰ ਬਿਲਕੁਲ ਨਵਾਂ ਲੱਗਿਆ ਕਾਰ ਦਾ, ਫਸਟ ਓਨਰ ਕਾਰ ਆ, ਸਾਰੀ ਓਰੀਜਨਲ ਆ ਗੱਡੀ ਜੀ।
ਹੂੰ ਜੀ ਠੀਕ ਹੈ।
ਇਹ ਗੱਡੀ ਦੇ ਦਾਂਗੇ ਸਾਢੇ ਪੰਜ ਲੱਖ ਰੁਪਏ ਦੀ ਕਾਰ।
ਸਾਢੇ ਪੰਜ ਲੱਖ ਦੀ, ਠੀਕ ਹੈ।
ਹਾਂਜੀ, ਸੋਲਾਂ ਮਾਡਲ, ਪੰਜਾਬ ਦਾ ਨੰਬਰ ਕਾਰ ਦਾ, ਫੁੱਲ ਇੰਸ਼ੋਰਡ ਹੈ ਜੀ, ਬਿਲਕੁਲ ਫਸਟ ਓਨਰ ਆ।
ਸੋਲਾਂ ਮਾਡਲ, ਹੂੰ ਫਸਟ ਓਨਰ ਹੈ। ਚੱਲੀ ਕਿੰਨੀ ਕੁ ਹੈ?
ਚੱਲੀ ਹੈ ਬਹੱਤਰ ਹਜ਼ਾਰ ਚੱਲੀ ਹੋਈ।
ਠੀਕ ਹੈ। ਤੇ ਡਾਊਨ ਪੇਮੈਂਟ ਇਹਦੀ ਇੱਕ ਲੱਖ, ਕਿਆ ਬਾਤ ਹੈ।
ਇਹਦੀ ਡਾਊਨ ਪੇਮੈਂਟ ਲੱਖ ਰੁਪਏ ਜੀ, ਸਾਢੇ ਚਾਰ ਲੱਖ ਰੁਪਏ ਲੋਨ ਕਰਾ ਦਾਂਗੇ।
ਤੇ ਅੱਗੇ ਆਈ ਟਵੰਟੀ ਖੜੀ ਹੈ ਇੱਧਰ।
ਆਈ twenty sports optional, push button start ਆ, ਪੰਦਰਾਂ ਮਾਡਲ, ਡੀਜ਼ਲ, ਸਾਰੀ ਓਰੀਜਨਲ ਆ।
ਹੂੰ ਠੀਕ ਹੈ ਠੀਕ ਹੈ। ਹਾਂ
ਇਹਦੀ ਪੰਜ ਲੱਖ ਦੀ ਡਿਮਾਂਡ ਆ, ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ। ਚਾਰ ਲੱਖ ਰੁਪਏ ਦਾ ਲੋਨ ਕਰਾਂ,
ਚਾਰ ਲੱਖ ਸੱਤਰ ਹਜ਼ਾਰ ਦੇ ਵਿੱਚ ਬਾਜੀ, ਪੁਸ਼ ਬਟਨ ਸਟਾਰਟ ਵਾਲੀ, ਉਹ ਵੀ ਡੀਜ਼ਲ।
ਪੁਸ਼ ਬਟਨ ਸਟਾਰਟ ਜੀ, ਡੀਜ਼ਲ ਜੀ।
ਠੀਕ ਹੈ। ਲੋਨ ਕਿੰਨੇ ਦਾ?
ਲੋਨ ਹੋ ਜਾਊਗਾ ਚਾਰ ਲੱਖ ਰੁਪਈਆ, ਸੱਤਰ ਹਜ਼ਾਰ ਰੁਪਈਆ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦੇ।
ਸੱਤਰ ਹਜ਼ਾਰ ਡਾਊਨ ਪੇਮੈਂਟ। ਕਿਆ ਬਾਤ ਆ, ਲਿਆਓ ਵੀ ਸੱਤਰ ਹਜ਼ਾਰ, ਲੱਖ ਤੱਕ ਗੱਡੀ ਲਿਜਾ ਨਹੀਂ ਦੇਣੀ ਅੱਜ ਤੁਹਾਡੀ।
ਹਾਂ ਜੀ ਹਾਂ।
ਠੀਕ ਹੈ।
ਇਹ ਆ ਗਈ ਜੀ ਡਿਜ਼ਾਇਰ ਦੋ ਹਜ਼ਾਰ ਅਠਾਰਾਂ ਰਜਿਸਟਰਡ ਉੱਨੀ, ਪੰਜਾਬ ਨੰਬਰ ਦੀ ਕਾਰ ਆ, ਫਸਟ ਓਨਰ ਗੱਡੀ ਆ, Automatic diesel, diesel ਜੀ।
ਹੂੰ ਠੀਕ ਹੈ। automatic, ਕਿਆ ਬਾਤ ਹੈ, ਆਟੋਮੈਟਿਕ ਡਿਜ਼ਾਇਰ ਲਿਆਏ ਬਾਈ ਤੁਹਾਡੇ ਵਾਸਤੇ।
ਇਹ ਇਹ ਵੀ ਗੱਡੀ ਦਾ ਰੇਟ ਤੁਹਾਨੂੰ ਬਹੁਤ ਵਧੀਆ ਰੇਟ 'ਚ ਗੱਡੀ ਦੇ ਦਾਂਗੇ।
ਹੂੰ
ਇਹ ਗੱਡੀ ਦੇ ਦੂੰਗੇ ਜੀ ਆਪਾਂ ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਠੀਕ ਹੈ, ਬਿਲਕੁਲ ਪੰਜ ਲੱਖ ਸੱਤਰ ਹਜ਼ਾਰ ਦੀ ਗੱਡੀ ਮਿਲ ਜੂ ਤੇ ਸੱਤਰ ਹਜ਼ਾਰ ਡਾਊਨ ਪੇਮੈਂਟ।
ਮਾਰਕੀਟ 'ਚ ਛੇ ਲੱਖ ਦੇ ਘੱਟ ਕਾਰ ਨਹੀਂ ਕੋਈ ਜੀ। ਹਾਂਜੀ, ਸੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ, ਪੰਜ ਲੱਖ ਦਾ ਲੋਨ ਕਰਾ ਦਾਂਗੇ।
ਕਿਆ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ।
ਹੋਂਡਾ ਅਮੇਜ਼ ਦੋ ਹਜ਼ਾਰ ਵੀਹ ਰਜਿਸਟਰਡ ਇੱਕੀ ਆ, ਫਸਟ ਓਨਰ ਗੱਡੀ ਆ, ਅਲਾਏ ਟਾਇਰ ਨਵਾਂ ਲੱਗਿਆ ਕਾਰ ਨੂੰ ਜੀ।
ਹਾਂ ਠੀਕ ਹੈ, ਬਿਲਕੁਲ।
ਛੇ ਲੱਖ ਦੀ ਡਿਮਾਂਡ ਹੈ ਇਹਦੀ।
ਹੂੰ
ਇਹ ਵੀ ਪੰਜ ਲੱਖ ਸੱਤਰ ਹਜ਼ਾਰ ਦੀ ਕਾਰ ਦੇ ਦਾਂਗੇ, ਪੰਜ ਲੱਖ ਦਾ ਲੋਨ ਕਰਾ ਦਾਂਗੇ ਇਹਦਾ ਵੀ।
ਵੀਹ ਬਟਾ ਇੱਕੀ, ਕਿਆ ਬਾਤ ਹੈ।
ਵੀਹ ਬਟਾ ਇੱਕੀ ਜੀ, ਅਮੇਜ਼ ਨਵੀਂ ਸ਼ੇਪ ਦੀ ਜੀ।
ਕਰੋ ਜੀ ਚੈੱਕ, ਪਟਾਕੇ ਹੀ ਪਾਉਣਾ ਜਾਂਦਾ ਅੱਜ ਤਾਂ ਬਾਈ।
ਬਸ
ਧਮਾਕੇ ਹੀ ਕਰਨੇ ਨੇ ਬਾਈ, ਗੱਡੀਆਂ ਪੂਰੀਆਂ ਸਾਰੀਆਂ ਮਤਲਬ ਕਿ ਤਸੱਲੀ ਵਾਲੀਆਂ, ਜਿਹੜੀ ਮਰਜ਼ੀ ਲੈ ਜਾਓ ਅੱਖਾਂ ਮੀਚ ਕੇ।
ਹਾਂਜੀ, ਤਸੱਲੀ ਮੈਂ ਕਹਿੰਦਾ ਪੂਰੀ ਗਾਰੰਟੀ ਹੋਊਗੀ, ਕੋਈ ਐਕਸੀਡੈਂਟ ਨਹੀਂ, ਕੁਝ ਨਹੀਂ ਹੋਊਗਾ ਗੱਡੀ ਦਾ।
ਹੂੰ
ਆ ਜਾਓ, ਚੌਦਾਂ ਮਾਡਲ ਅਮੇਜ ਡੀਜ਼ਲ, ਫਸਟ ਓਨਰ ਦੀ ਕਾਰ ਆ, ਸਾਰੀ ਓਰੀਜਨਲ ਆ।
ਠੀਕ ਹੈ, ਠੀਕ ਹੈ।
ਇਹ ਗੱਡੀ ਦੇ ਦਾਂਗੇ ਜੀ ਸਾਢੇ ਤਿੰਨ ਲੱਖ ਰੁਪਏ ਦੀ ਜੀ।
ਹੂੰ
ਮੌਕੇ ਤੇ ਤਿੰਨ ਚਾਲੀ ਦੀ ਗੱਡੀ ਦੇ ਦੂੰਗੇ, ਤਿੰਨ ਲੱਖ ਦਾ ਲੋਨ ਕਰਾ ਦਾਂਗੇ, ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਲੈ ਕੇ ਗੱਡੀ ਲਿਜਾ ਸਕਦੇ ਹਾਂ।
ਚਾਲੀ ਹਜ਼ਾਰ ਲਿਆਓ ਤੇ ਗੱਡੀ ਘਰੇ ਲੈ ਕੇ ਜਾਓ,
ਡੀਜ਼ਲ ਫਸਟ ਓਨਰ ਕਾਰ ਆ, ਲਾਈਟ ਟਾਇਰ ਵਧੀਆ ਲੱਗਿਆ ਕਾਰ ਨੂੰ ਜੀ।
ਉਹ ਵੀ ਡੀਜ਼ਲ ਵਾਲੀ। ਕੀ ਬਾਤ ਹੈ। ਤੇ ਅੱਗੇ ਖੜੀ ਆ ਬਾਈ ਅਰਟਿਗਾ।
ਇਹ ਅੱਗੇ ਆ ਜੀ ਆਰਟੀਗਾ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, Z X Z D I, ਹਾਂ, ਡੀਜ਼ਲ ਦੀ ਟੌਪ ਮਾਡਲ ਆ ਜੀ।
ਹੂੰ Z D I diesel ਦੀ। ਠੀਕ ਹੈ।
ਇਹ ਗੱਡੀ ਦੇ ਦਾਂਗੇ ਸਵਾ ਪੰਜ ਲੱਖ ਰੁਪਏ ਦੀ, ਸਾਢੇ ਚਾਰ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ, ਪਝੱਤਰ ਹਜ਼ਾਰ ਰੁਪਏ ਦੇ ਕੇ ਗੱਡੀ ਲਿਆ ਸਕਦੇ ਜੀ।
ਲਓ ਜੀ, ਪਝੱਤਰ ਹਜ਼ਾਰ ਦੇ ਵਿੱਚ ਬਾਈ ਜੀ ਸੱਤ ਸੀਟਰ ਕਾਰ।
ਸਰ ਹਾਂਜੀ ਸਰ, ਇਹ ਟੌਪ ਵਾਲਾ ਮਾਡਲ ਆ ਗੱਡੀ ਜੀ ਇਹ।
ਸੋਚਿਆ ਤੁਸੀਂ ਕਦੇ ਪਝੱਤਰ ਹਜ਼ਾਰ ਰੁਪਇਆ ਦੇ ਕੇ ਸੱਤ ਸੀਟਰ ਲੈ ਜਾਓ? ਹੂੰ ਅੱਛਾ, ਜ਼ੈਡ ਡੀ ਆਈ ਆ, ਟੌਪ ਮਾਡਲ ਡੀਜ਼ਲ ਦੀ ਬਾਈ ਜੀ ਕਾਰ ਆ Ertiga.
ਹਾਂ, ਜ਼ੈਡ ਡੀ ਟੌਪ ਮਾਡਲ ਜੀ, ਆਪਸ਼ਨਲ ਆ ਜੀ, A B S brake ਜੀ।
ਠੀਕ ਹੈ। ਤੇ ਇੱਧਰ ਗੱਡੀ ਖੜੀ ਹੈ।
ਇਹ ਆ ਜਾਓ ਬਰੀਓ, ਦੋ ਹਜ਼ਾਰ ਚੌਦਾਂ ਰਜਿਸਟਰਡ ਪੰਦਰਾਂ, ਫਸਟ ਓਨਰ ਦੀ ਕਾਰ ਆ, ਸਾਰੀ ਓਰੀਜਨਲ ਆ।
ਹੂੰ ਠੀਕ ਹੈ, ਠੀਕ ਹੈ।
ਇਹ ਗੱਡੀ ਦੇ ਦਾਂਗੇ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ। ਦੋ ਲੱਖ ਰੁਪਏ ਲੋਨ ਹੋ ਜਾਊਗਾ ਤੇ ਚਾਲੀ ਹਜ਼ਾਰ ਰੁਪਏ ਡਾਊਨ ਪੇਮੈਂਟ ਜੀ।
ਦਾ ਲੋਨ ਹੋ ਜੂ, ਚਾਲੀ ਹਜ਼ਾਰ ਡਾਊਨ ਪੇਮੈਂਟ ਬਾਈ ਜੀ। ਹੋਂਡਾ ਦੀ ਬਰੀਓ ਗੱਡੀ ਹੈ, ਐਵਰੇਜ ਪੱਖੋਂ ਤੇ ਚਲਾਵੇ ਪੱਖੋਂ ਗੱਡੀ ਇਹ ਵੀ ਪੂਰੀ ਜ਼ਬਰਦਸਤ ਹੈ।
ਬਿਲਕੁਲ ਨਵੀਂ ਗੱਡੀ ਹੈ ਜੀ।
ਅੱਗੇ ਆ ਗਈ ਹੋਂਡਾ ਸਿਟੀ ਕਾਰ, ਦੱਸੋ ਵੀਰੇ।
ਹੋਂਡਾ ਸਿਟੀ ਦੋ ਹਜ਼ਾਰ ਚੌਦਾਂ ਮਾਡਲ ਆ ਭਾਜੀ, ਚੰਡੀਗੜ੍ਹ ਨੰਬਰ ਆ ਕਾਰ, sun roof, push button start, diesel.
ਹੂੰ ਠੀਕ ਹੈ,
ਹਾਂ, ਸਾਰੀ ਓਰੀਜਨਲ ਗੱਡੀ ਆ। ਸਵਾ ਚਾਰ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ ਲਾਸਟ।
ਠੀਕ ਹੈ ਵੀਰੇ।
ਹਾਂਜੀ,
ਸਵਾ ਚਾਰ ਲੱਖ ਦੀ ਸਨਰੂਫ ਵਾਲੀ ਹੋਂਡਾ ਸਿਟੀ, ਕੀ ਬਾਤ ਹੈ।
ਸਾਢੇ ਤਿੰਨ ਲੱਖ ਰੁਪਏ ਦਾ ਲੋਨ ਕਰਾ ਦਾਂਗੇ ਜੀ, ਪਝੱਤਰ ਹਜ਼ਾਰ ਰੁਪਏ ਦੇ ਕੇ ਡਾਊਨ ਪੇਮੈਂਟ ਗੱਡੀ ਲਿਜਾ ਸਕਦੇ ਆ।
ਪਝੱਤਰ ਹਜ਼ਾਰ ਰੁਪਏ ਡਾਊਨ ਪੇਮੈਂਟ ਦਾ ਲਿਆਓ ਤੇ ਗੱਡੀ ਬਾਈ ਜੀ ਲੈ ਜਾਓ।
ਹਾਂਜੀ,
ਤੇ ਅੱਗੇ ਬਾਈ ਮਰਸਡੀਜ਼ ਖੜੀ ਹੈ।
ਮਰਸਡੀ ਦੋ ਹਜ਼ਾਰ ਐਮ ਐਲ ਦੋ ਸੌ ਪੰਜਾਹ, ਸਾਰੀ ਓਰੀਜਨਲ ਫਸਟ ਓਨਰ ਦੀ ਕਾਰ ਆ, ਤੇਰਾਂ ਮਾਡਲ ਆ ਜੀ, ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਇਹ।
ਹੂੰ ਦੋ ਹਜ਼ਾਰ ਤੇਰਾਂ, ਠੀਕ ਹੈ, ਸਾਢੇ ਤੇਰਾਂ ਲੱਖ ਦੀ, ਸਾਢੇ ਤੇਰਾਂ ਲੱਖ ਦੀ ਮਿਲ ਜੂ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ M L ਦੋ ਸੌ ਪੰਜਾਹ, ਫਸਟ ਓਨਰ।
ਹਾਂਜੀ ਹਾਂਜੀ, ਦੋ ਤੇਰਾਂ ਮਾਡਲ ਦੋ ਸੌ ਪੰਜਾਹ ਜੀ, ਫਸਟ ਓਨਰ ਦੀ ਗੱਡੀ ਆ।
ਕਰੋ ਬਈ ਚੈੱਕ ਅੰਦਰੋਂ ਬਾਹਰੋਂ ਕੰਡੀਸ਼ਨ ਦੀ, ਜਮਾ ਨਵੀਂ ਗੱਡੀ ਹੈ, ਪੰਜਾਬ ਨੰਬਰ ਦੀ ਗੱਡੀ ਹੈ। ਲੋਨ ਕਿੰਨੇ ਦਾ ਕਰਾ ਦੋਗੇ ਇਹਦੇ ਤੇ?
ਲੋਨ ਹੋਊਗਾ ਜੀ ਇਹਦੇ ਪਰ ਛੇ ਲੱਖ ਰੁਪਏ ਜੀ।
ਛੇ ਲੱਖ ਦਾ ਲੋਨ ਹੋ ਜੂ, ਪੰਜਾਹ ਪੰਜਾਹ ਲੋਨ ਹੋ ਜਾਊਗਾ।
ਹਾਂਜੀ, ਪੰਜਾਹ ਪੰਜਾਹ ਲੋਨ ਕਰਾ ਦਾਂਗੇ ਜੀ।
ਪੰਜਾਹ ਪਰਸੈਂਟ ਡਾਊਨ ਪੇਮੈਂਟ ਦੇ ਦਿਓ, ਪੰਜਾਹ ਪਰਸੈਂਟ ਲੋਨ ਵੀ ਹੋ ਜਾਊਗਾ। ਤੇ ਅੱਗੇ ਆ ਗਈ ਰੈਪਿਡ ਕਾਰ।
ਅੱਗੇ ਰੈਪਡ ਜੀ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਪੰਜਾਬ ਨੰਬਰ ਦੀ ਕਾਰ ਆ, ਲਾਈਟ ਟਾਇਰ ਬਿਲਕੁਲ ਨਵਾਂ ਲੱਗਿਆ, ਸਾਰੀ ਓਰੀਜਨਲ ਆ।
ਹੂੰ
ਇਹ ਗੱਡੀ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ ਜੀ, ਪੰਜਾਹ ਹਜ਼ਾਰ ਰੁਪਏ ਦੇ ਕੇ ਤਿੰਨ ਲੱਖ ਦਾ ਲੋਨ ਕਰਾ ਦਾਂਗੇ ਜੀ।
ਠੀਕ ਹੈ, ਠੀਕ ਹੈ, ਬਾਕੀ ਲੋਨ ਹੋ ਜੂ। ਠੀਕ ਹੈ ਵੀਰੇ। ਕੰਡੀਸ਼ਨ ਬਾਈ ਜੀ ਇਹ ਵੀ ਪੂਰੀ ਵਧੀਆ।
ਡੀਜ਼ਲ, ਨਵੀਂ ਗੱਡੀ ਹੈ ਜਮੀ ਜੀ, ਪੰਦਰਾਂ ਮਾਡਲ ਜੀ, ਡੀਜ਼ਲ ਜੀ।
ਹਾਂ, ਪੰਦਰਾਂ ਮਾਡਲ ਰੈਪਿਡ ਡੀਜ਼ਲ ਦੀ ਕਾਰ। ਠੀਕ ਹੈ ਵੀਰੇ। ਤੇ ਅੱਗੇ ਆ ਗਿਆ ਫੋਰਚੂਨਰ
ਫੋਰਚੂਨਰ ਆ ਗਿਆ ਜੀ ਦੋ ਹਜ਼ਾਰ ਤੇਰਾਂ ਮਾਡਲ, ਇੱਕ ਲੱਖ ਵੀਹ ਹਜ਼ਾਰ ਚੱਲੀ ਆ, ਸਾਰੀ ਰਿਕਾਰਡ ਦੇ ਨਾਲ ਨਵੀਂ ਗੱਡੀ ਹੈ ਵੀ ਜੀ, ਆਟੋਮੈਟਿਕ, ਫੁੱਲ ਇੰਸ਼ੋਰਡ, ਦੋਨੋਂ ਚਾਬੀਆਂ ਜੀ।
ਜੀ। ਠੀਕ ਹੈ ਵੀਰੇ, ਓਕੇ।
ਇਹ ਗੱਡੀ
ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਆਟੋਮੈਟਿਕ ਕਾਰ ਆ, ਕੰਡੀਸ਼ਨ ਬਾਈ ਪੂਰੀ ਓਕੇ ਗੱਡੀ ਆ।
ਆਟੋਮੈਟਿਕ ਹੈ ਜੀ।
ਕਰੋ ਜੀ ਚੈੱਕ। ਤੇ ਰੇਟ ਵੀਰੇ?
ਇਹ ਇਹ ਗੱਡੀ ਦੇ ਦਾਂਗੇ ਜੀ ਸਾਢੇ ਗਿਆਰਾਂ ਲੱਖ ਰੁਪਏ ਦੀ ਜੀ, ਗਿਆਰਾਂ ਲੱਖ ਰੁਪਏ ਦੀ, ਤੇ ਦਸ ਲੱਖ ਦਾ ਲੋਨ ਕਰਾ ਦਾਂਗੇ, ਡੇਢ ਲੱਖ ਰੁਪਏ ਦੇ ਕੇ ਗੱਡੀ ਲਿਜਾ ਸਕਦੇ ਜੀ।
ਸਾਢੇ ਗਿਆਰਾਂ ਲੱਖ ਦੀ, ਲੋਨ ਡੇਢ ਲੱਖ ਰੁਪਏ ਲਿਆਓ ਤੇ ਫੋਰਚੂਨਰ ਦੇ ਮਾਲਕ ਬਣ ਕੇ ਜਾਓ ਬਾਈ।
ਹਾਂਜੀ, ਇਹ ਆਡੀ ਆ ਗਈ ਜੀ, ਦੋ ਹਜ਼ਾਰ ਤੇਰਾਂ ਮਾਡਲ, ਫਸਟ ਓਨਰ ਕਾਰ ਆ, ਸਾਰੀ ਓਰੀਜਨਲ ਆ ਗੱਡੀ।
ਤੇ ਅੱਗੇ ਆ ਗਈ ਬਾਈ ਚਾਰ ਕੜੇ ਵਾਲੀ ਆਡੀ ਜੀ।
ਇਹ ਗੱਡੀ ਦੇ ਦਾਂਗੇ ਜੀ ਅੱਠ ਲੱਖ ਰੁਪਏ ਦੀ।
ਹੂੰ ਅੱਠ ਲੱਖ ਦੀ ਕਿਊ ਥ੍ਰੀ, ਵੱਡੇ ਸਨਰੂਫ ਵਾਲੀ ਗੱਡੀ ਆ ਬਾਈ ਜੀ।
ਹਾਂ ਹਾਂਜੀ ਹਾਂਜੀ, ਕਿਉਂ ਉਤਰੀ ਜੀ। ਹਾਂਜੀ,
ਕਰੋ ਚੈੱਕ ਗੱਡੀ ਅੰਦਰੋਂ ਬਾਹਰੋਂ ਜਮਾ ਓਕੇ ਕੰਡੀਸ਼ਨ ਦੀ ਕਾਰ ਆ।
ਤੇ ਇਹਦੇ ਤੇ ਪੰਜਾਹ ਪਰਸੈਂਟ ਲੋਨ ਹੋ ਜੂ, ਪੰਜਾਹ ਪਰਸੈਂਟ ਡਾਊਨ ਪੇਮੈਂਟ ਦੇ ਦਿਓ।
ਇਹਦੇ ਪੰਜਾਹ ਪਰਸੈਂਟ ਲੋਨ ਕਰਾ ਦਾਂਗੇ ਚਾਰ ਲੱਖ ਰੁਪਏ।
ਤੇ ਜਿੰਨੀਆਂ ਵੀ ਗੱਡੀਆਂ ਤੁਹਾਨੂੰ ਬਾਈ ਆਪਾਂ ਦਿਖਾਈਆਂ ਨੇ, ਇਹਨਾਂ ਚੋਂ ਕੋਈ ਵੀ ਗੱਡੀ ਪਸੰਦ ਆਉਂਦੀ ਹੈ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਬਾਈ ਨਾਲ ਗੱਲਬਾਤ ਕਰਕੇ ਸਾਈ ਪਾ ਕੇ ਗੱਡੀ ਬੁੱਕ ਹੋ ਜਾਊਗੀ।
ਹਾਂਜੀ।
ਜ਼ੀਰੋ ਡਿਟੇਲ ਚਾਹੀਦੀ ਹੈ ਗੱਡੀ ਦੀ ਹੋਰ ਵੀ ਤਾਂ ਉਹ ਵੀ ਮਿਲ ਜੂਗੀ ਬਾਈ। ਤੇ ਆਉਣਾ ਤੁਸੀਂ Noor car point mohali, ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਦੱਬ ਕੇ ਸ਼ੇਅਰ, ਲਾਈਕ ਤੇ ਕਮੈਂਟ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।